ਤੁਹਾਡੇ ਦਿਮਾਗ ਦੇ ਵਿੱਚ ਕਦੇ ਇਹ ਖਿਆਲ ਆਇਆ ਹੈ ਕਿ ਹਜ਼ਾਰਾਂ ਸਾਲ ਪਹਿਲਾਂ ਮਰ ਚੁੱਕੇ ਕਿਸੇ ਜੀਵ ਨੂੰ ਸਾਇੰਟਿਸਟ ਉਸ ਦੀ ਹੱਡੀਆਂ ਤੋਂ ਹੀ ਕਿਵੇਂ ਅੰਦਾਜ਼ਾ ਲਗਾ ਲੈਂਦੇ ਹਨ ਕਿ ਕਿੰਨਾ ਚਿਰ ਪਹਿਲਾਂ ਮਰਿਆ ਹੋਵੇਗਾ? ਜਦੋਂ ਵੀ ਕਦੇ ਪਹਿਲਾਂ ਹਜ਼ਾਰਾਂ ਸਾਲ ਪੁਰਾਣਾ ਕੋਈ ਸਕੈਲਟਨ ਮਿਲਦਾ ਹੈ, ਤਾਂ ਪਹਿਲਾਂ ਇਹੀ ਪਤਾ ਕੀਤਾ ਜਾਂਦਾ ਹੈ ਕਿ ਇਸ ਸਕੈਲਟਨ ਯਾਨੀ ਕਿ ਪਿੰਜਰ ਦੀ ਉਮਰ ਕਿੰਨੀ ਹੋਵੇਗੀ। ਇਸ ਲਈ ਸਾਇੰਟਿਸਟ ਇੱਕ ਤਰੀਕਾ ਵਰਤਦੇ ਨੇ, ਜਿਸ ਨੂੰ ਕਾਰਬਨ ਡੇਟਿੰਗ ਕਿਹਾ ਜਾਂਦਾ ਹੈ। ਇੱਕ ਜਿਉਂਦੇ ਜੀਵ ਦੇ ਵਿੱਚ ਇੱਕ ਰੋਡੀਓ ਰੇਡੀਓ ਐਕਟਿਵ ਐਲੀਮੈਂਟ ਹੁੰਦਾ ਹੈ। ਇਸ ਚੀਜ਼ ਨੂੰ ਕਾਰਬਨ ਚੌਦਾਂ ਕਿਹਾ ਜਾਂਦਾ ਹੈ। ਜਦੋਂ ਵੀ ਇਨਸਾਨ ਜਿਉਂਦਾ ਹੁੰਦਾ ਹੈ, ਇਸ ਦੇ ਵਿੱਚ ਕਾਰਬਨ ਚੌਦਾਂ ਬਣਦਾ ਅਤੇ ਖਤਮ ਹੁੰਦਾ ਰਹਿੰਦਾ ਹੈ ਅਤੇ ਜਿਵੇਂ ਹੀ ਕੋਈ ਇਨਸਾਨ ਜਾਂ ਜਾਨਵਰ ਮਰ ਜਾਂਦਾ ਹੈ, ਤਾਂ ਇਹ ਕਾਰਬਨ ਚੌਦਾਂ ਬਣਨਾ ਬੰਦ ਹੋ ਜਾਂਦਾ ਹੈ ਤੇ ਮਰੇ ਹੋਏ ਇਨਸਾਨ ਜਾਂ ਜਾਨਵਰ ਦੇ ਵਿੱਚ ਇਹ ਕਾਰਬਨ ਚੌਦਾਂ ਹੌਲੀ-ਹੌਲੀ ਖਤਮ ਹੋਣ ਲੱਗ ਜਾਂਦਾ ਹੈ। ਤੋਂ ਸਾਇੰਟਿਸਟ ਉਸ ਪਿੰਜਰ ਦੇ ਵਿੱਚ ਮੌਜੂਦ ਕਾਰਬਨ ਚੌਦਾਂ ਨੂੰ ਮਾਪਦੇ ਨੇ ਕਿ ਉਹ ਕਿੰਨਾ ਹੈ ਅਤੇ ਇਹ ਮਾਪਿਆ ਜਾਂਦਾ ਹੈ ਕਿ ਕਾਰਬਨ ਚੌਦਾਂ ਇਸ ਪਿੰਜਰ ਦੇ ਵਿੱਚ ਕਿੰਨਾ ਬਚਿਆ ਹੈ। ਇਸ ਕਾਰਬਨ ਡੇਟਿੰਗ ਦੇ ਨਾਲ ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਸਾਲ ਪੁਰਾਣੀਆਂ ਚੀਜ਼ਾਂ ਦੀ ਹੀ ਉਮਰ ਪਤਾ ਕੀਤੀ ਜਾ ਸਕਦੀ ਹੈ, ਇਸ ਤੋਂ ਜ਼ਿਆਦਾ ਦੀ ਨਹੀਂ। ਜੇਕਰ ਇਹ ਕੋਈ ਚੀਜ਼ ਇਸ ਤੋਂ ਵੀ ਜ਼ਿਆਦਾ ਪੁਰਾਣੀ ਹੈ, ਤਾਂ ਉਸ ਦੇ ਲਈ ਯੂਰੇਨੀਅਮ ਡੇਟੀਅਮ ਦੀ ਵਰਤੋਂ ਕੀਤੀ ਜਾਂਦੀ ਹੈ ਉਸ ਦੀ ਅਸਲ ਉਮਰ ਪਤਾ ਕਰਨ ਦੇ ਲਈ।